ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur ਜਿਹੜੀ ਕਿ ਪਟਿਆਲਾ ਥਾਣੇ ਦੇ ਵਿੱਚ ਬੰਦ ਸੀ, ਬੀਤੀ ਰਾਤ ਉਹਦੇ ਪੇਟ 'ਚ ਦਰਦ ਹੁੰਦੀ ਹੈ ਔਰ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਜਾਂਦਾ ਹੈਗਾ ਵਾ। ਉੱਥੇ ਡਾਕਟਰ ਜਿਹੜੀ ਗੱਲ ਦੱਸਦੇ ਆ, ਜਿਹੜਾ ਖੁਲਾਸਾ ਕਰਦੇ ਹੈਗੇ ਆ, ਉਹ ਹੈਰਾਨੀਜਨਕ ਹੈਗਾ ਵਾ, ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਕੀ ਹਸਪੀਟਲ 'ਚੋਂ ਖਬਰ ਆਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ ਜਿਹੜੀ ਕਿ Amandeep Kaur ਨੂੰ ਲੈ ਕੇ ਏਮਸ ਹਸਪੀਟਲ ਦੇ ਵਿੱਚੋਂ ਆ ਰਹੀ ਹੈ। ਡਰਾ ਦੇਣ ਵਾਲੀ ਖਬਰ ਆ, ਬਹੁਤ ਵੱਡੇ ਵੱਡੇ ਖੁਲਾਸੇ ਔਰ ਬਹੁਤ ਹੀ ਵੱਡੀ ਖਬਰ, ਬੇਹੱਦ ਜ਼ਿਆਦਾ ਅਹਿਮ ਖਬਰ ਦੇਖਣ ਜਾ ਰਹੇ ਹੋ, ਜਿਹੜੀ ਕਿ Amandeep Kaur ਦਾ ਪਿਛਲੇ ਦਿਨੀ ਪੇਟ ਦੇ ਵਿੱਚ ਦਰਦ ਹੁੰਦਾ ਤਾਂ ਪੰਜਾਬ ਦੀ ਪੁਲਿਸ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਉਂਦੀ ਹੈ। ਉਸ ਤੋਂ ਬਾਅਦ ਕਹਿੰਦੇ ਡਾਕਟਰ ਦਾ ਵੀ ਬਿਆਨ ਆ ਜਾਂਦਾ, ਕਹਿੰਦੇ ਭਾਈ ਇਹਦੇ ਪੇਟ ਦੇ ਵਿੱਚ ਪੱਥਰੀ ਹੈ, ਗੁਰਦੇ ਦੀ ਨਾਲੀ ਦੇ ਵਿੱਚ ਇਹਦੇ ਪੱਥਰੀ ਹੈ, ਇਸ ਕਰਕੇ ਜ਼ਿਆਦਾ ਸਟ੍ਰੈਸ ਦੇ ਵਿੱਚ ਜਾਣ ਦੇ ਕਰਕੇ ਕਹਿੰਦੇ ਇਹਦੇ ਦਰਦ ਉੱਠਿਆ, ਇਸ ਕਰਕੇ ਉਹਦੀ ਜਾਂਚ ਕਰਵਾਈ ਗਈ। ਉਸ ਤੋਂ ਬਾਅਦ ਫਿਰ ਤੋਂ ਯਾਨੀ ਇੱਕ ਵਾਰ ਮਾਮਲਾ ਉਲਟਾ ਹੋ ਜਾਂਦਾ ਕਿ ਉਸ ਨੂੰ ਹਸਪੀਟਲ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਨਾ ਪੈਂਦਾ, ਤਾਂ ਫੇਰ ਮਾਮਲਾ ਸਾਹਮਣੇ ਆਉਂਦਾ ਜਿਹੜੀ ਕਿ ਡਰਾ ਦੇਣ ਵਾਲੀ ਗੱਲ ਸਾਹਮਣੇ ਆ ਜਾਂਦੀ ਹੈ। ਤਾਂ ਪੰਜਾਬ ਦੀ ਪੁਲਿਸ ਔਰ ਪੂਰੇ ਪੰਜਾਬ ਦੇ ਲੋਕਾਂ ਦੇ, ਉਹਨਾਂ ਲੋਕਾਂ ਦੇ ਵੀ ਹੋਸ਼ ਉੱਡ ਜਾਂਦੇ ਜਿਹੜੇ ਕਹਿੰਦੇ ਸੀ Amandeep Kaur ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਇੱਕ ਪਾਸੇ ਤਾਂ ਪੰਜਾਬ ਦੀ ਪੁਲਿਸ ਉਹਦਾ ਟ੍ਰੀਟਮੈਂਟ ਵੀ ਕਰਵਾ ਰਹੀ ਸੀ ਔਰ ਦੂਜੇ ਪਾਸੇ ਕਾਨੂੰਨੀ ਪ੍ਰਕਿਰਿਆ ਵੀ ਚੱਲ ਰਹੀ ਸੀ ਔਰ ਨਾਲ ਹੀ ਨਾਲ ਭਗਵੰਤ ਮਾਨ ਸਰਕਾਰ ਨੇ ਵੱਡੀ ਹਦਾਇਤ ਦਿੱਤੀ ਹੋਈ ਸੀ ਕਿ ਕਿਸੇ ਵੀ ਬੰਦੇ ਨੂੰ ਨਹੀਂ ਛੱਡਣਾ। ਪਰ ਜਿਹੜੀ ਅੱਜ ਖਬਰ ਹਸਪਤਾਲ ਦੇ ਵਿੱਚੋਂ ਆ ਰਹੀ ਹੈ, ਬਠਿੰਡਾ ਦੇ ਏਮਸ ਹਸਪੀਟਲ ਦੇ ਵਿੱਚੋਂ, ਯਾਨੀ ਇਹਦਾ ਜ਼ਿੰਮੇਵਾਰ ਕੌਣ ਹੈ, ਪਿੱਛੇ ਦਾ ਮਾਮਲਾ ਕੀ ਹੈ, ਪੂਰੀ ਕਹਾਣੀ ਸੁਣੋ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਕਿਉਂਕਿ Amandeep Kaur ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਹਸਪੀਟਲ ਦੇ ਵਿੱਚ ਐਸਾ ਕੀ ਵਾਪਰ ਗਿਆ ਜਿਹੜੀ ਪੁਲਿਸ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਨੇ, ਕਿਉਂਕਿ ਅਮਨਦੀਪ ਦੇ ਦਰਦ ਉੱਠਿਆ, ਉਸ ਤੋਂ ਬਾਅਦ ਡਾਕਟਰਾਂ ਨੇ ਡਰਾ ਦੇਣ ਵਾਲਾ ਖੁਲਾਸਾ ਕੀਤਾ। ਕੀ ਕੀਤਾ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਹੋਰ ਵੀ ਅਹਿਮ ਹੈ। ਸੁਣੋ।
ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ Amandeep Kaur, ਜੋ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀ ਅਤੇ ਬੀਤੇ ਦਿਨ ਉਸ ਦੀ ਜੇਲ੍ਹ ਦੇ ਅੰਦਰ ਅੱਧੀ ਰਾਤ ਨੂੰ ਸਿਹਤ ਵਿਗੜ ਜਾਂਦੀ ਹੈ ਤੇ ਫਿਰ ਅੱਧੀ ਰਾਤ ਨੂੰ ਹੀ ਸਿਵਲ ਹਸਪੀਟਲ 'ਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਅੱਧੀ ਰਾਤ ਨੂੰ ਪੁਲਿਸ ਉਸ ਨੂੰ ਹਸਪੀਟਲ ਲੈ ਕੇ ਪਹੁੰਚਦੀ ਹੈ। ਡਾਕਟਰਾਂ ਨੂੰ ਦੱਸਿਆ ਗਿਆ ਕਿ Amandeep Kaur ਦੇ ਪੇਟ ਦੇ ਵਿੱਚ ਇੱਕਦਮ ਦਰਦ ਛਿੜ ਗਿਆ, ਜਿਸ ਕਰਕੇ ਉਸ ਨੂੰ ਰਾਤ ਹੀ ਐਡਮਿਟ ਕਰ ਲਿਆ ਗਿਆ। ਫਿਰ ਦੁਪਹਿਰ ਨੂੰ ਉਸ ਦੀ ਸਿਹਤ ਜ਼ਿਆਦਾ ਵਿਗੜ ਜਾਣ ਕਰਕੇ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ Amandeep Kaur ਨੂੰ ਬਠਿੰਡਾ ਦੇ ਏਮਸ ਹਸਪੀਟਲ ਰੈਫਰ ਕਰ ਦਿੱਤਾ ਗਿਆ।
ਉਸ ਦੀ ਸਿਹਤ ਇੱਕਦਮ ਜ਼ਿਆਦਾ ਵਿਗੜ ਗਈ, ਇਸ ਬਾਰੇ ਸਾਰੇ ਹੈਰਾਨ ਰਹਿ ਗਏ। ਬਠਿੰਡਾ ਏਮਸ ਦੇ ਡਾਕਟਰ ਵੀ ਚੱਕਰਾਂ 'ਚ ਪੈ ਗਏ ਕਿ ਮਾਮੂਲੀ ਪੇਟ ਦਰਦ ਤੋਂ ਬਾਅਦ ਉਸ ਨੂੰ ਸਿੱਧਾ ਏਮਸ ਕਿਉਂ ਰੈਫਰ ਕਰ ਦਿੱਤਾ ਗਿਆ। ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਕਿ ਆਖਰ ਚੱਲ ਕੀ ਰਿਹਾ। ਹੁਣ Amandeep Kaur ਦਾ ਏਮਸ ਦੇ ਵਿੱਚ ਇਲਾਜ ਚੱਲ ਰਿਹਾ। ਆਖਰ ਪੰਜਾਬ ਪੁਲਿਸ ਮਹਿਲਾ ਕਾਂਸਟੇਬਲ Amandeep Kaur ਤੇ ਇੰਨੀ ਮਿਹਰਬਾਨ ਕਿਉਂ ਹੋਈ ਪਈ ਹੈ? ਤੇ ਹੁਣ ਇਸੇ ਹੀ ਚੱਕਰ ਦੇ ਵਿੱਚ ਵਿਜੀਲੈਂਸ ਵੀ ਪੈ ਗਈ ਹੈ। ਲੱਗਦਾ ਹੈ ਕਿ ਵਿਜੀਲੈਂਸ ਬਿਊਰੋ ਵੀ ਹੁਣ ਮਿਹਰਬਾਨ ਹੁੰਦੀ ਜਾ ਰਹੀ ਹੈ। ਇੱਕ ਮੁਲਜ਼ਮ ਜਿਸ ਨੂੰ ਮਹਿਜ਼ ਪੇਟ ਦਰਦ ਦੀ ਸ਼ਿਕਾਇਤ ਹੋਵੇ ਤੇ ਉਸ ਨੂੰ ਸਿੱਧਾ ਏਮਸ ਪਹੁੰਚਾ ਦਿੱਤਾ ਗਿਆ ਹੋਵੇ। ਹੁਣ Amandeep Kaur ਏਮਸ ਦੇ ਵਿੱਚ ਏਸੀ ਵਾਲੇ ਕਮਰੇ 'ਚ ਆਪਣਾ ਇਲਾਜ ਕਰਵਾ ਰਹੀ ਹੈ। ਤੁਸੀਂ ਸਮਝੋ ਕਿ ਜੇਕਰ Amandeep Kaur ਦੀ ਥਾਂ ਤੇ ਕੋਈ ਹੋਰ ਕੈਦੀ ਹੁੰਦਾ, ਉਸ ਦੇ ਵੀ ਪੇਟ ਦਰਦ ਹੁੰਦਾ, ਤਾਂ ਕੀ ਪੁਲਿਸ ਉਸ ਨੂੰ ਏਮਸ ਦੇ ਵਿੱਚ ਭਰਤੀ ਕਰਵਾਉਂਦੀ? ਨਹੀਂ, ਉਸ ਨੂੰ ਸਿਰਫ ਸਰਕਾਰੀ ਹਸਪੀਟਲ ਤੱਕ ਹੀ ਕਾਫੀ ਹੋਣਾ ਸੀ।
ਤਾਂ ਜਿਹੜੀ ਤੁਸੀਂ ਖਬਰ ਸੁਣੀ ਆ, ਇਹ ਤਾਂ ਇਹੀ ਸੀ ਕਿ ਭਾਈ ਉਹਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਗਿਆ, ਯਾਨੀ ਪੂਰੀ ਹੋ ਚੁੱਕੀ ਹੈ ਕਹਾਣੀ ਹਸਪੀਟਲ ਦੇ ਵਿੱਚ। ਤਾਂ ਹੁਣ ਪੰਜਾਬ ਦੀ ਪੁਲਿਸ ਔਰ ਵਿਜੀਲੈਂਸ ਔਰ ਬਾਕੀ ਸਾਡੀ ਸਰਕਾਰ ਦੇ ਉੱਤੇ ਸਵਾਲ ਤਾਂ ਜਨਤਾ ਦੇ ਨੇ ਕਿ ਭਾਈ ਜੇਕਰ ਕੋਈ ਆਮ ਕੈਦੀ ਹੁੰਦਾ ਕਿ ਉਸ ਬੰਦੇ ਨੂੰ ਜਾਂ ਕੋਈ ਜਨਾਨੀ ਹੁੰਦੀ ਤਾਂ ਕੀ ਇਹੋ ਜਿਹੀ ਸੁਵਿਧਾ ਉਸ ਨੂੰ ਮਿਲਦੀ? ਕਿਉਂਕਿ ਏਸੀ ਵਾਲੇ ਕਮਰੇ ਦੇ ਵਿੱਚ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਰੱਖਿਆ ਗਿਆ ਕਿ ਜੇਕਰ ਕੋਈ ਆਮ ਕੈਦੀ ਹੁੰਦਾ, ਉਹਨਾਂ ਦੇ ਨਾਲ ਵਤੀਰਾ ਕੀ ਹੁੰਦਾ? ਪੰਜਾਬ ਦੀ ਪੁਲਿਸ ਬੰਨੀਓ ਔਰ ਪੰਜਾਬ ਦੀ ਸਰਕਾਰ ਬੰਨੀਓ ਉਹਨੂੰ ਆਮ ਜਿਹੇ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਤੇ ਉਹਦਾ ਇਲਾਜ ਕਰਵਾਇਆ ਜਾਂਦਾ। ਕਿਤੇ ਨਾ ਕਿਤੇ ਲੱਗਦਾ ਵੀ ਜਿਵੇਂ ਵਾਕਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਗੱਲ ਉੱਡੀ ਹੋਈ ਹੈ ਕਿ ਭਾਈ ਇਹ ਪੂਰੀ ਤਰ੍ਹਾਂ ਯਾਨੀ ਪੰਜਾਬ ਦੀ ਪੁਲਿਸ ਜਿਹੜੀ, ਉਹ ਪੁਲਿਸ ਜਿਹੜੀ ਉਹਦੇ ਦਾਇਰੇ ਦੇ ਵਿੱਚ ਹੈ, ਯਾਨੀ ਉਹਦੇ ਘੇਰੇਬੰਦੀ ਦੇ ਵਿੱਚ ਹੈ, ਜਾਂ ਫਿਰ ਵਿਜੀਲੈਂਸ ਦੇ ਉੱਤੇ ਤਾਂ ਨਹੀਂ ਸਵਾਲ ਕਰ ਰਹੇ ਜ਼ਿਆਦਾਤਰ ਲੋਕ, ਕਿਉਂਕਿ ਪੰਜਾਬ ਦੀ ਪੁਲਿਸ ਦੇ ਉੱਤੇ ਸ਼ੱਕ ਸਿੱਧਾ ਜਾਂਦਾ ਹੈ, ਕਿਉਂਕਿ ਜਦੋਂ ਕਰਨਲ ਕੁੱਟਿਆ ਜਾਂਦਾ ਉਹਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਵੱਡੇ ਵੱਡੇ ਕ੍ਰਾਈਮ ਹੁੰਦੇ ਆ ਪੰਜਾਬ ਦੇ ਅੰਦਰ। ਇਸ ਕਰਕੇ ਪੰਜਾਬ ਦੀ ਜਨਤਾ ਵੀ ਕਿਤੇ ਨਾ ਕਿਤੇ ਨਹੀਂ ਭਰੋਸਾ ਕਰਦੀ। ਤਾਂ ਕਿਤੇ ਨਾ ਕਿਤੇ ਸਰਕਾਰ ਦਾ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛਿੜਿਆ ਹੋਇਆ ਔਰ ਦੂਜੇ ਪਾਸੇ ਆਪਣੀ ਕਾਂਸਟੇਬਲ ਦੇ ਉੱਤੇ ਇੱਕ ਪਾਸੇ ਕਹਿੰਦੇ ਅਸੀਂ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ ਔਰ ਦੂਜੇ ਪਾਸੇ ਪੰਜਾਬ ਦੇ ਹਸਪੀਟਲ ਏਮ ਦੇ ਵਿੱਚੋਂ, ਏਮਸ ਹਸਪੀਟਲ ਆ ਜਿਹੜਾ ਬਠਿੰਡੇ ਦੇ ਵਿੱਚ, ਉਹਦੇ ਚੋਂ ਖਬਰ ਆਉਂਦੀ ਆ, ਕਹਿੰਦੇ ਡਰਾ ਦੇਣ ਵਾਲੀ ਖਬਰ, ਯਾਨੀ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇ ਕਿ ਭਾਈ ਇਹਨੂੰ ਏਮ ਹਸਪੀਟਲ ਦੇ ਵਿੱਚ ਦਾਖਲ ਕਰਨ ਦੀ ਆਖਰ ਇੰਨੀ ਲੋੜ ਕੀ ਪੈ ਗਈ ਹੈ? ਆਮ ਜਿਹਾ ਪੱਥਰੀ ਦਾ ਦਰਦ ਸੀ ਉਹ ਤਾਂ ਜਿਹੜਾ ਕਿ ਆਮ ਜਿਹੇ ਹਸਪੀਟਲਾਂ ਦੇ ਵਿੱਚ ਵੀ ਮਾਮਲਾ ਸੁਲਝਾਇਆ ਜਾ ਸਕਦਾ। ਤਾਂ ਹੁਣ ਕਹਿੰਦੇ ਵੀਆਈਪੀ ਟ੍ਰੀਟਮੈਂਟ ਤੇ ਉਤਰ ਆਈ ਆ ਉਹੀ ਪੁਲਿਸ ਜਿਹੜੀ ਉਹਦੇ ਘੇਰਾਬੰਦੀ ਦੇ ਵਿੱਚ ਹੈ। ਕਿਉਂ ਉਹਨੂੰ ਮਤਲਬ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਗਿਆ? ਸਵਾਲ ਲੋਕਤੰਤਰ ਜਨਤਾ ਦੇ ਨੇ। ਜਨਤਾ ਕਹਿੰਦੀ ਹੈ, ਪੁੱਛ ਰਹੀ ਹੈ। ਇੱਕ ਪਾਸੇ ਤੁਸੀਂ ਵੱਡਾ ਐਕਸ਼ਨ ਕਹਿ ਕੇ ਉਸ ਨੂੰ ਅਰੈਸਟ ਕਰਦੇ ਹੋ, ਉਸ ਤੋਂ ਬਾਅਦ ਪੰਜਾਬ ਦੀ ਜਨਤਾ ਨੂੰ ਲੱਗਦਾ ਵੀ ਇਸ ਤੇ ਹੁਣ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਇਹਦੀ ਪ੍ਰਾਪਰਟੀ ਵੀ ਫ੍ਰਿਜ ਕਰ ਦਿੱਤੀ ਗਈ, ਉਹਦੇ ਉੱਤੇ ਪੂਰੇ ਵੱਡੇ ਵੱਡੇ ਪਰਚੇ ਚਿਪਕਾ ਦਿੱਤੇ ਗਏ। ਪੰਜਾਬ ਦੇ ਲੋਕਾਂ ਨੂੰ ਲੱਗਿਆ ਇਹਦੀ ਕੋਠੀ ਢਹੂਗੀ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ, ਜਿਹੜਾ ਇੱਕ ਆਮ ਕੈਦੀ ਦੇ ਨਾਲ ਵਤੀਰਾ ਹੁੰਦਾ, ਰਵੱਈਆ ਹੁੰਦਾ ਪੰਜਾਬ ਦੀ ਪੁਲਿਸ ਦਾ ਜਾਂ ਕਿਸੇ ਵੀ ਮਹਿਕਮੇ ਦਾ ਕਹਿ ਲਓ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਤੱਕ ਮੁੱਖ ਮੰਤਰੀ ਦੀ ਹਦਾਇਤ ਜਾਣੀ ਚਾਹੀਦੀ ਹੈ ਕਿ ਜਿਹੜਾ ਆਮ ਕੈਦੀ ਹੁੰਦਾ, ਉਸੇ ਹੀ ਪ੍ਰਕਾਰ Amandeep Kaur ਨੂੰ ਟਰੀਟ ਕੀਤਾ ਜਾਵੇ। ਇਸੇ ਕਰਕੇ ਮੈਂ ਲਿਖਿਆ ਕਿ ਅਮਨਦੀਪ ਦੀ ਹਸਪੀਟਲ ਦੇ ਵਿੱਚ ਪੂਰੀ ਹੋਈ ਹੈ ਜਿਹੜੀ ਕਿ ਜਾਂਚ, ਉਹਦਾ ਜ਼ਿੰਮੇਵਾਰ ਕੌਣ ਹੈ? ਜਿਹੜੀ ਜਾਂਚ ਦੇ ਉੱਤੇ ਵਿਸ਼ਾ ਖੜਾ ਹੋ ਗਿਆ, ਉਹ ਇਹੀ ਹੈ ਕਿ ਏਸੀ ਵਾਲਾ ਕਮਰਾ, ਯਾਨੀ ਉਹਨੂੰ ਪੂਰਾ ਟਰੀਟਮੈਂਟ ਮਿਲ ਰਿਹਾ, ਪੂਰਾ ਯਾਨੀ ਉਹਨੂੰ ਸੁਵਿਧਾ ਮਿਲ ਰਹੀ ਹੈ, ਵੀਆਈਪੀ ਜਿਹਨੂੰ ਕਹਿੰਦੇ ਆ, ਵੀਆਈਪੀ ਕਲਚਰ ਦੇ ਹਿਸਾਬ ਦੇ ਨਾਲ Amandeep Kaur ਉੱਥੇ ਦਾਖਲ ਹੈ, ਐਮਰਜੈਂਸੀ ਵਾਰਡ ਦੇ ਵਿੱਚ ਹੈ। ਡਾਕਟਰ ਹੈਰਾਨ ਨੇ ਕਿ ਮਾਮਲਾ ਕੀ ਹੈ, ਯਾਨੀ ਸਰਕਾਰ ਕਹਿੰਦੇ ਕਿਤੇ ਨਾ ਕਿਤੇ ਜਾਂ ਪ੍ਰਸ਼ਾਸਨ ਉਹਦੀ ਖਾਤਰਦਾਰੀ ਤੇ ਕਿਉਂ ਉਤਰਿਆ? ਇਹ ਪੰਜਾਬ ਦੀ ਜਨਤਾ ਦੇ ਸਵਾਲ ਨੇ, ਮੇਰੇ ਨਹੀਂ ਹੈ, ਕਿਉਂਕਿ ਪੰਜਾਬ ਦੀ ਜਨਤਾ ਇਸ ਗੱਲਾਂ ਦੇ ਉੱਤੇ ਕਮੈਂਟ ਕਰ ਰਹੀ ਹੈ ਕਿ ਭਾਈ ਜਿਹੜੀ Amandeep Kaur ਨੂੰ ਵੱਡੇ ਪੱਧਰ ਤੇ ਐਕਸ਼ਨ ਦੇ ਨਾਲ ਚੱਕਿਆ ਗਿਆ, ਵਿਜੀਲੈਂਸ ਨੇ ਚੱਕਿਆ। ਵੈਸੇ ਵਿਜੀਲੈਂਸ ਦੇ ਉੱਤੇ ਪੰਜਾਬ ਦੀ ਜਨਤਾ ਬਹੁਤ ਵੱਡੇ ਪੱਧਰ ਤੇ ਭਰੋਸਾ ਕਰਦੀ ਹੈ, ਕਿਉਂਕਿ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਨਾ ਕੋਈ ਦਬਾਇਆ ਜਾ ਸਕਦਾ, ਨਾ ਉਹਨਾਂ ਨੂੰ ਖਰੀਦਿਆ ਜਾ ਸਕਦਾ। ਇਸ ਕਰਕੇ ਪੰਜਾਬ ਦੀ ਪੁਲਿਸ ਦੀ ਜਿਹੜੀ ਛਵੀ ਆ, ਪੂਰਾ ਪੰਜਾਬ, ਪੂਰਾ ਵਰਲਡ ਜਾਣਦਾ। ਇਸ ਕਰਕੇ ਭਾਈ ਉਹਨਾਂ ਦੇ ਉੱਤੇ ਸਵਾਲ ਬਣਦੇ ਨੇ, ਇਹ ਪੰਜਾਬ ਦੀ ਜਨਤਾ ਦੇ ਨੇ ਕਿ ਕੀ ਉਹਨਾਂ ਦੇ ਉੱਤੇ ਮਿਹਰਬਾਨ ਤਾਂ ਨਹੀਂ ਹੋ ਗਏ, ਜਿਹੜਾ ਉਹਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ, ਉਸ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਜਾ ਰਿਹਾ। ਜਨਤਾ ਦਾ ਸਵਾਲ ਕਰੂਗੀ। ਤਾਂ ਭਗਵੰਤ ਮਾਨ ਸਾਹਿਬ, ਜੇਕਰ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਖਰੇ ਉਤਰੇ ਹੋ ਕਿ ਭਾਈ ਆਮ ਕੈਦੀ ਵਾਲਾ ਵਤੀਰਾ Amandeep Kaur ਦੇ ਨਾਲ ਹੋਣਾ ਚਾਹੀਦਾ, ਤਾਂ ਫੇਰ ਪੰਜਾਬ ਦੀ ਜਨਤਾ ਦੇ ਸਾਹਮਣੇ ਆਉਣਾ। ਇੱਕ ਇੱਕ ਗੱਲ ਜਨਤਾ ਜਾਣਦੀ ਹੈ। ਜਨਤਾ ਸਭ ਤੋਂ ਵੱਡੀ ਹੁੰਦੀ ਹੈ, ਜਨਤਾ ਹੀ ਬਣਾਉਂਦੀ ਹੈ ਤੇ ਜਨਤਾ ਹੀ ਲਾਹੁੰਦੀ ਹੈ। ਸੋ ਇਸ ਕਰਕੇ ਕਹਿੰਦੇ ਆ ਵੀ ਜਨਤਾ ਨੂੰ ਕਿਸੇ ਵੀ ਲੁਕੋ ਦੇ ਵਿੱਚ, ਕਿਸੇ ਵੀ ਪਰਦੇ ਦੇ ਅੰਦਰ ਤੁਸੀਂ ਗੱਲ ਨਹੀਂ ਰੱਖ ਸਕਦੇ। ਇਸ ਕਰਕੇ ਜਨਤਾ ਸਭ ਤੋਂ ਵੱਡੀ ਤੇ ਜਨਾਰਦਨ ਹੁੰਦੀ ਹੈ, ਸਾਹਮਣੇ ਲਿਆਉਣਾ ਜ਼ਰੂਰੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਸ਼ੇਅਰ ਜ਼ਰੂਰ ਕਰ ਦਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Amandeep Kaur ਜਿਹੜੀ ਕਿ ਪਟਿਆਲਾ ਥਾਣੇ ਦੇ ਵਿੱਚ ਬੰਦ ਸੀਗੀ, ਅੱਧੀ ਰਾਤ ਉਹਦੇ ਪੇਟ 'ਚ ਦਰਦ ਹੁੰਦੀ ਹੈ। ਜਦੋਂ ਉਹਨੂੰ ਹਸਪੀਟਲ ਲਿਜਾਇਆ ਜਾਂਦਾ ਹੈ ਤੇ ਡਾਕਟਰ ਦੱਸਦੇ ਹੈ ਕਿ ਇਹਦੇ ਗੁਰਦੇ ਦੀ ਨਾਲੀ ਦੇ ਵਿੱਚ ਪੱਥਰੀ ਹੈ, ਜ਼ਿਆਦਾ ਸਟ੍ਰੈਸ ਦੀ ਵਜ੍ਹਾ ਤੋਂ ਇਹਨੂੰ ਇਹ ਤਕਲੀਫ ਹੋਈ ਹੈ। ਲੇਕਿਨ ਫਿਰ ਉਹਨੂੰ ਸਿੱਧਾ ICU 'ਚ ਏਸੀ ਵਾਲੇ ਕਮਰੇ 'ਚ ਪਹੁੰਚਾ ਦਿੱਤਾ ਜਾਂਦਾ ਹੈਗਾ ਵਾ। ਹੁਣ ਉੱਥੇ ਉਹਦਾ ਟਰੀਟਮੈਂਟ ਚੱਲ ਰਿਹਾ ਹੈਗਾ ਵਾ। ਵਿਜੀਲੈਂਸ ਵੀ ਪਰੇਸ਼ਾਨ ਹੈਗੀ ਹੈ ਕਿ ਪੰਜਾਬ ਪੁਲਿਸ ਕਿਉਂ ਇੰਨੀ ਮਿਹਰਬਾਨ ਹੋ ਗਈ ਹੈ। ਔਰ ਦੂਸਰੇ ਜਿਹੜੇ ਵੱਡੇ ਸਵਾਲ ਹੈ ਆਮ ਜਨਤਾ ਦੇ ਜ਼ਿਹਨਾਂ 'ਚ ਖੜੇ ਹੁੰਦੇ ਹੈ ਕਿ ਅਗਰ ਇਹਦੀ ਜਗ੍ਹਾ ਤੇ ਕੋਈ ਹੋਰ ਆਮ ਸ਼ਹਿਰੀ ਹੁੰਦਾ, ਕੀ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸਲੂਕ ਕੀਤਾ ਜਾਂਦਾ? ਉਹਦੇ ਵੀ ਅਗਰ ਪੇਟ 'ਚ ਦਰਦ ਉੱਠਦੀ ਤੇ ਉਹਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕੀਤੀਆਂ ਜਾਂਦੀਆਂ, ਬਰ ਵਕਤ ਉਹਦਾ ਟਰੀਟਮੈਂਟ ਕੀਤਾ ਜਾਂਦਾ? Amandeep Kaur ਦੇ ਨਾਲ ਹੀ ਇਹ ਸਾਰਾ ਮਾਮਲਾ ਕਿਉਂ ਪੇਸ਼ ਆ ਰਿਹਾ ਹੈਗਾ ਵੈ? ਉਹਦੇ ਹੱਕ 'ਚ ਕਿਉਂ ਇਹ ਸਾਰਾ ਕੁਝ ਕੀਤਾ ਜਾਣ ਡਿਆ ਹੈਗਾ ਵੈ? ਮਾਮਲਾ ਕੁਛ ਹੋਰ ਹੈਗਾ ਵੈ? ਇਹ ਸਵਾਲ ਜਿਹੜੇ ਆ ਹਰ ਇੱਕ ਦੇ ਜ਼ਿਹਨ 'ਚ ਜਿਹੜੇ ਖੜ੍ਹੇ ਹੋ ਗਏ ਹੈਗੇ ਆ। ਵੀਰੋ, ਤੁਸੀਂ ਕੀ ਕਹਿੰਦੇ ਜੇ, ਤੁਹਾਡਾ ਕੀ ਸਵਾਲ ਹੈ ਇਸ ਵੀਡੀਓ ਨੂੰ ਦੇਖ ਕੇ? ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।